ਗੰਡੇਰੀ ਕੰਪਨੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੰਡੇਰੀ ਕੰਪਨੀ ਨੂੰ ਇੱਥੋਂ ਦਫਾ ਕਰੋ! ਦਫਾ ਕਰੋ, ਦਫਾ ਕਰੋ! ਲੋਕਾਂ ਦੇ ਹੱਕ ਖਾਣ ਵਾਲੀ ਕੰਪਨੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
7 ਤਰੀਕ ਤੋਂ ਪਹਿਲਾਂ ਪਹਿਲਾਂ ਤਨਖਾਹਾਂ ਦੇ ਦਾਂਗੇ ਤੇ ਤੁਹਾਡਾ ਜਿਹੜਾ ਪਿਛਲਾ ਬਕਾਇਆ, ਕਰੋਨਾ ਦਾ ਬਕਾਇਆ ਹੈ ਜੀ, ਜਾਂ 416 ਦਾ, 416 ਰੁਪਏ ਚੰਨੀ ਸਰਕਾਰ ਨੇ ਵਧਾਏ ਸੀ, ਉਹਦਾ ਬਕਾਇਆ ਪਿਆ ਜੀ, ਵੀ ਸਾਰੀਆਂ ਸਹੂਲਤਾਂ ਨੇ ਜਿਹੜੀਆਂ ਤੁਹਾਨੂੰ ਦੇਵਾਂਗੇ। ਪਰ ਅੱਜ ਤਰੀਕ 12 ਹੋ ਗਈ, ਸਾਨੂੰ ਅੱਜ ਦਾ ਟਾਈਮ ਮਿਲਿਆ ਸੀ, ਅੱਜ ਹੀ ਸਾਨੂੰ ਲੈਟਰ ਮਿਲਿਆ ਸੀ, ਅਸੀਂ ਧਰਨਾ ਲਾਇਆ ਸੀ ਵੀ ਤਨਖਾਹ ਦੇ ਸੰਬੰਧ ਦੇ ਵਿੱਚ, ਪਰ ਉਸ ਮੀਟਿੰਗ ਦੇ ਵਿੱਚੋਂ ਸਾਨੂੰ ਕੋਈ ਸਾਰਥਕ ਹੱਲ ਨਹੀਂ ਨਿਕਲਿਆ।
ਗੰਡੇਰੀ ਕੰਪਨੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੰਡੇਰੀ ਕੰਪਨੀ ਨੂੰ ਇੱਥੋਂ ਦਫਾ ਕਰੋ! ਦਫਾ ਕਰੋ, ਦਫਾ ਕਰੋ!
ਨਾ ਐਕਸੀਅਨ ਸਾਹਿਬ ਮਤਲਬ ਕਿ ਆਪਣਾ ਉਹ ਲੈਂਦੇ ਨੇ ਜੀ, ਵੀ ਵਾਰਡਨ ਲੈਂਦੇ ਨੇ ਵੀ ਅਸੀਂ ਇਹਨਾਂ ਨੂੰ ਤਨਖਾਹਾਂ ਨੇ ਜਿਹੜੀਆਂ ਟਾਈਮ ਸਿਰ, ਸਾਡੇ ਜਿਹੜੇ ਸਾਥੀ ਨੇ ਬਹੁਤ ਘੱਟ ਉਜਰਤਾਂ ਲੈਂਦੇ ਨੇ ਜੀ, ਸੀਵਰ ਸਾਰੇ ਸ਼ਹਿਰ ਦਾ ਸੀਵਰ ਸਾਫ਼ ਕਰਦੇ ਨੇ ਜੀ ਉਹ, ਨਾ ਉਹਨਾਂ ਨੂੰ ਕੋਈ ਸਾਬਣ ਤੇਲ, ਨਾ ਕੋਈ ਹੋਰ ਸਿਹਤ ਸਹੂਲਤਾਂ। ਸਾਡਾ ਸਾਥੀ ਬੈਠਾ ਜੀ, ESI card ਦੇ ਪੈਸੇ ਨੇ ਜਿਹੜੇ ਕੰਪਨੀ ਇਹਨਾਂ ਦੇ ਖਾਤੇ ਦੇ ਵਿੱਚੋਂ ਕੱਟ ਲੈਂਦੀ ਹੈ, ਪਰ ਇਹਨਾਂ ਦੇ ਉੱਥੇ ਮੈਡੀਕਲ ਦੇ ਵਿੱਚ ਜਮ੍ਹਾਂ ਨਹੀਂ ਕਰਾਉਂਦੀ ਜੀ, ਹੈਲਥ ਡਿਪਾਰਟਮੈਂਟ ਦੇ ਵਿੱਚ। ਤੇ ਇਹਨਾਂ ਨੂੰ ਉਹ ਸਹੂਲਤਾਂ ਤੋਂ ਜਦੋਂ ਇਹ ਜਾਂਦੇ ਨੇ, ਤੁਹਾਨੂੰ ਦੱਸਿਆ ਹੀ ਹੈ ਸਾਥੀ ਨੇ, ਕਾਰਡ ਭਗਾ ਕੇ ਮਾਰਦੇ ਨੇ ਜੀ ਉਹ। ਤੇ ਸਾਡੇ ਸਾਥੀ ਦਾ ਇਲਾਜ ਹੈ ਜਿਹੜਾ ਬੜੀ ਮੁਸ਼ਕਲ ਨਾਲ ਸਾਨੂੰ ਕਰਾਉਣਾ ਪੈ ਰਿਹਾ ਹੈ। ਅੱਜ ਜਦੋਂ ਕੋਈ ਇਹਨਾਂ ਨੇ ਸਾਰਥਕ ਸਾਡਾ ਕੋਈ ਨਾ ਤਨਖਾਹ ਦਾ ਨਾ ਕੋਈ ਹੋਰ ਮਸਲਿਆਂ ਦਾ ਹੱਲ ਕੀਤਾ, ਤਾਂ ਸਾਨੂੰ ਮਜਬੂਰਨ ਸਾਨੂੰ ਜਿਹੜਾ ਇਹ ਘਿਰਾਓ ਹੈ ਕਰਨਾ ਪਿਆ।
ਗੰਡੇਰੀ ਕੰਪਨੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੰਡੇਰੀ ਕੰਪਨੀ ਨੂੰ ਇੱਥੋਂ ਦਫਾ ਕਰੋ! ਦਫਾ ਕਰੋ, ਦਫਾ ਕਰੋ! ਲੋਕਾਂ ਦੇ ਹੱਕ ਖਾਣ ਵਾਲੀ ਕੰਪਨੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਸੰਘਰਸ਼ ਕਮੇਟੀ ਵੱਲੋਂ ਅੱਜ ਸੰਗਰੂਰ ਦੇ ਸੀਵਰੇਜ ਬੋਰਡ ਦਫ਼ਤਰ ਵਿਖੇ ਧਰਨਾ ਲਗਾਇਆ ਗਿਆ। ਤੁਹਾਨੂੰ ਤਸਵੀਰਾਂ ਵਿੱਚ ਵਿਖਾਵਾਂਗੇ ਕਿ ਜੋ ਮੇਨ ਗੇਟ ਹਨ, ਉਹਨਾਂ ਨੂੰ ਇਹਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਲੌਕ ਲਗਾ ਦਿੱਤਾ ਗਿਆ ਹੈ। ਇਹ ਦੱਸ ਰਹੇ ਸੀ ਕਿ ਕਈ ਵਾਰ ਆਪਣੀਆਂ ਮੰਗਾਂ ਨੂੰ ਲੈ ਕੇ ਉੱਚ ਅਧਿਕਾਰੀਆਂ ਨੂੰ ਮਿਲਦੇ ਰਹਿੰਦੇ ਹਨ, ਲੇਕਿਨ ਲਾਰੇ ਤੋਂ ਇਲਾਵਾ ਕੁਝ ਨਹੀਂ ਮਿਲਿਆ। ਤਾਂ ਅੱਜ ਇਹਨਾਂ ਨੇ ਜੋ ਅੱਜ ਇਹਨਾਂ ਨੇ ਐਕਸੀਅਨ ਹੈ ਸੀਵਰੇਜ ਬੋਰਡ ਦਾ, ਉਹਨਾਂ ਨੂੰ ਅਤੇ ਉਹਨਾਂ ਦੇ ਸਟਾਫ ਨੂੰ ਤੇ ਜੋ ਕੰਪਨੀ ਹੈ ਜਿਸ ਕੋਲ ਠੇਕਾ ਹੈ, ਉਸ ਦੇ ਉੱਚ ਅਧਿਕਾਰੀਆਂ ਨੂੰ ਅੱਜ ਇੱਥੇ ਹੀ ਬੰਦ ਕਰ ਲਿਆ ਹੈ, ਬੰਧਕ ਬਣਾ ਲਿਆ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ, ਕੋਈ ਇੱਕ ਬਾਈ ਹੈ ਜੋ ਇਹਨਾਂ ਦੇ ਕੋਲੇ ਕੰਮ ਕਰਦਾ ਸੀ, ਸੀਵਰੇਜ ਦਾ ਕੰਮ ਕਰਦੇ ਕਰਦੇ ਇਹਨੂੰ ਕੋਈ ਬਿਮਾਰੀ ਹੋ ਗਈ, ਜਿਸ ਕਾਰਨ ਇਹ ਤੁਰਨ ਫਿਰਨ ਦੇ ਵਿੱਚ ਵੀ ਹੁਣ ਅਸਮਰਥ ਹੈ। ਇਹਦੀ ਤਨਖਾਹ ਨਹੀਂ ਦੇ ਰਹੇ, ਇਸ ਨੂੰ ਕੰਮ ਤੋਂ ਕੱਢ ਦਿੱਤਾ ਗਿਆ ਹੈ। ਇਹਦੀਆਂ ਜੋ ਦਵਾਈਆਂ ਬੂਟੀਆਂ ਹਨ, ਇਹ ਬੜੀਆਂ ਔਖੀਆਂ, ਬੜੇ ਔਖੇ ਤਰੀਕੇ ਨਾਲ ਹੀ ਲੈਂਦਾ ਹੈ, ਕਿਉਂਕਿ ਪ੍ਰਾਈਵੇਟ ਇਲਾਜ ਕਰਾ ਰਿਹਾ। ਇਹਨਾਂ ਦਾ ਕੋਈ ਬੀਮਾ ਨਹੀਂ ਸੀ, ਕੋਈ ESI card ਨਹੀਂ ਬਣਿਆ ਹੋਇਆ ਸੀਗਾ। ਕੀ ਨਾਮ ਵੀਰੇ ਆਪਣਾ?
ਸੋਨੂ ਹੈ ਜੀ।
ਸੋਨੂ ਜੀ, ਕਿਸ ਤਰ੍ਹਾਂ ਹੋਇਆ ਸੀ ਸਾਰਾ ਇਹ ਵਾਕਿਆ?
ਇਹ ਜੀ ਸੀਵਰ 'ਚ ਵੜ ਕੇ ਕੰਮ ਕਰਾ ਕਰਦਾ ਤਾਂ ਹੋਇਆ ਜੀ।
ਕੋਈ ਇਲਾਜ ਕਰਾਇਆ ਕੰਪਨੀ ਨੇ ਜਾਂ ਪ੍ਰਸ਼ਾਸਨ ਨੇ?
ਇਲਾਜ ਨਹੀਂ, ਕੋਈ ਉਹ ਨਹੀਂ ਹੈ ਜੀ, ਕੋਈ ਕਾਰਡ ਨਹੀਂ ਬਣਾਇਆ ਮੇਰਾ, ਕੁਛ ਨਹੀਂ ਬਣਾਇਆ ਇਹਨਾਂ ਨੇ।
ਤੁਹਾਡੇ ਐਕਸ਼ਨ ਨੇ ਕੀ ਕਹਿੰਦੇ ਨੇ ਉਹ?
ਕੁਝ ਨਹੀਂ ਜੀ, ਜਾਂਦੇ ਆ, ਉਹ ਕਾਰਡ ਦਿੰਦੇ ਆ, ਕਾਰਡ ਫੇਕ ਕੇ ਮਾਰਿਆ ਅਗਲੇ ਕੰਪਨੀ ਜਿਹੜੇ ਹੈਗੇ ਆ ਹਸਪਤਾਲ ਵਾਲੇ। ਉਹ ਕਹਿੰਦਾ ਲੁਧਿਆਣਾ ਜਾਓ, ਕੋਈ ਕਹਿੰਦਾ ਚੰਡੀਗੜ੍ਹ ਜਾਓ। ਦੱਸੋ ਗਰੀਬ ਬੰਦਾ ਮਗਰ ਕੜੇ ਜਾਏਗਾ।
ਕਿੰਨਾ ਚਿਰ ਤੁਸੀਂ ਸਰਵਿਸ ਕੀਤੀ?
ਸਾਨੂੰ 25 ਸਾਲ ਹੋ ਗਏ ਜੀ।
25 ਸਾਲ ਸੇਵਾ ਕੀਤੀ, ਲੇਕਿਨ ਮੁੱਲ ਆਹ ਮਿਲਿਆ ਕਿ ਜਦੋਂ ਅੱਜ ਪਰੇਸ਼ਾਨ ਹੈ, ਬਿਮਾਰੀ ਨਾਲ ਪੀੜਤ ਹੈ, ਤਾਂ ਮਹਿਕਮੇ ਦੇ ਉੱਚ ਅਧਿਕਾਰੀਆਂ ਵੱਲੋਂ ਅਤੇ ਉਸ ਕੰਪਨੀ ਵੱਲੋਂ ਛੱਡ ਦਿੱਤਾ ਗਿਆ ਇਸ ਨੂੰ ਬੇਸਹਾਰਾ ਰੋਲਣ ਦੇ ਵਾਸਤੇ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਦੀਪ ਕੁਮਾਰ ਹੈ ਜੀ।
ਸਰ, ਕਿਸ ਤਰ੍ਹਾਂ ਅੱਜ ਇੱਥੇ ਆਏ ਤੇ ਆਪਣੇ ਕੀ ਮੰਗਾਂ ਨੇ ਜੋ ਅੱਜ ਤੁਹਾਨੂੰ ਸੀਵਰੇਜ ਬੋਰਡ ਨੂੰ ਲੋਕ ਲਗਾਉਣਾ ਪੈ ਗਿਆ? ਇਹਨਾਂ ਦੇ ਉੱਚ ਅਧਿਕਾਰੀ ਜਿਵੇਂ ਐਕਸ਼ਨ ਹੋ ਗਏ, ਇਹਨਾਂ ਦਾ ਸਟਾਫ ਹੋ ਗਿਆ, ਅੱਜ ਤੁਹਾਨੂੰ ਇੱਕ ਤਰ੍ਹਾਂ ਬੰਦਗੀ ਬਣਾ ਲਿਆ।
ਸਰ, ਲਗਾਤਾਰ 1 ਸਾਲ ਤੋਂ ਜੀ ਅਸੀਂ ਵਰਕਰਾਂ ਦੀਆਂ ਤਨਖਾਹਾਂ ਦੇ ਪਿੱਛੇ, EPF ਦੇ ਵਿੱਚ, ESI ਸਹੂਲਤਾਂ ਦੇ ਪਿੱਛੇ ਅਸੀਂ ਲਗਾਤਾਰ ਐਕਸ਼ਨ ਸਾਹਿਬ ਨੂੰ ਮਿਲਦੇ ਰਹੇ ਹਾਂ। ਬਕਾਇਦਾ ਸਾਡੇ ਕੋਲੇ ਰਿਕਾਰਡ ਹੈ ਜੀ ਉਹ ਬਕਾਇਦਾ। ਪਰ ਪੰਜ ਛੇ ਵਾਰ ਮੀਟਿੰਗ ਵੀ ਹੋਈ, ਐਸਡੀਐਮ ਸਾਹਿਬ ਨਾਲ ਵੀ ਮੀਟਿੰਗ ਹੋਈ, ਉੱਥੇ ਵੀ ਮੰਨ ਕੇ ਆਏ ਨੇ ਵੀ ਅਸੀਂ ਤਨਖਾਹਾਂ ਟਾਈਮ ਸਿਰ ਦੇ ਦਾਂਗੇ। ਆ ਪਿੱਛੇ ਲੈਟਲੀ 17 ਤਰੀਕ ਨੂੰ ਜੀ ਧੂਰੀ ਵਿਖੇ ਮਤਲਬ ਕਿ ਮੁੱਖ ਮੰਤਰੀ ਦੇ ਜਿਹੜੇ OSD ਸੀ ਉਹਨਾਂ ਨੇ ਭੇਜਿਆ ਜੀ ਉੱਥੇ, ਤੇ ਉੱਥੇ ਬਕਾਇਦਾ ਉਹਨਾਂ ਦੇ ਵਿੱਚ ਇਹ ਮੰਨ ਕੇ ਆਏ, ਸਾਡੀ ਸਾਰੀ ਲਿਖੀ ਪੜ੍ਹਤੀ ਹੋਈ ਵੀ 7 ਤਰੀਕ ਤੋਂ ਪਹਿਲਾਂ ਪਹਿਲਾਂ ਤਨਖਾਹਾਂ ਦੇ ਦਾਂਗੇ ਤੇ ਤੁਹਾਡਾ ਜਿਹੜਾ ਪਿਛਲਾ ਬਕਾਇਆ, ਕਰੋਨਾ ਦਾ ਬਕਾਇਆ ਹੈ ਜੀ ਜਾਂ 416 ਦਾ, 416 ਰੁਪਏ ਚੰਨੀ ਸਰਕਾਰ ਨੇ ਵਧਾਏ ਤੀ, ਉਹਦਾ ਬਕਾਇਆ ਪਿਆ ਜੀ, ਵੀ ਸਾਰੀਆਂ ਸਹੂਲਤਾਂ ਨੇ ਜਿਹੜੀਆਂ ਤੁਹਾਨੂੰ ਦੇਵਾਂਗੇ। ਪਰ ਅੱਜ ਤਰੀਕ 12 ਹੋ ਗਈ, ਸਾਨੂੰ ਅੱਜ ਦਾ ਟਾਈਮ ਮਿਲਿਆ ਸੀ, ਅੱਜ ਹੀ ਸਾਨੂੰ ਲੈਟਰ ਮਿਲਿਆ ਸੀ, ਅਸੀਂ ਧਰਨਾ ਲਾਇਆ ਸੀ ਵੀ ਤਨਖਾਹ ਦੇ ਸੰਬੰਧ ਦੇ ਵਿੱਚ, ਪਰ ਫਿਰ ਉਸ ਮੀਟਿੰਗ ਦੇ ਵਿੱਚੋਂ ਸਾਨੂੰ ਕੋਈ ਸਾਰਥਕ ਹੱਲ ਨਹੀਂ ਨਿਕਲਿਆ। ਨਾ ਐਕਸ਼ਨ ਸਾਹਿਬ ਮਤਲਬ ਕਿ ਆਪਣਾ ਉਹ ਲੈਂਦੇ ਨੇ ਜੀ ਵੀ ਵਾਰਡਨ ਲੈਂਦੇ ਨੇ ਵੀ ਅਸੀਂ ਇਹਨਾਂ ਨੂੰ ਤਨਖਾਹਾਂ ਨੇ ਜਿਹੜੀਆਂ ਟਾਈਮ ਸਿਰ, ਸਾਡੇ ਜਿਹੜੇ ਸਾਥੀ ਨੇ ਬਹੁਤ ਘੱਟ ਉਜਰਤਾਂ ਲੈਂਦੇ ਨੇ ਜੀ, ਸੀਵਰ ਸਾਰੇ ਸ਼ਹਿਰ ਦਾ ਸੀਵਰ ਸਾਫ਼ ਕਰਦੇ ਨੇ ਜੀ ਉਹ, ਨਾ ਉਹਨਾਂ ਨੂੰ ਕੋਈ ਸਾਬਣ ਤੇਲ, ਨਾ ਕੋਈ ਹੋਰ ਸਿਹਤ ਸਹੂਲਤਾਂ। ਸਾਡਾ ਸਾਥੀ ਬੈਠਾ ਜੀ, ESI card ਦੇ ਪੈਸੇ ਨੇ ਜਿਹੜੇ ਕੰਪਨੀ ਇਹਨਾਂ ਦੇ ਖਾਤੇ ਦੇ ਵਿੱਚੋਂ ਕੱਟ ਲੈਂਦੀ ਹੈ, ਪਰ ਇਹਨਾਂ ਦੇ ਉੱਥੇ ਮੈਡੀਕਲ ਦੇ ਵਿੱਚ ਜਮ੍ਹਾਂ ਨਹੀਂ ਕਰਾਉਂਦੀ ਜੀ, ਹੈਲਥ ਡਿਪਾਰਟਮੈਂਟ ਦੇ ਵਿੱਚ। ਤੇ ਇਹਨਾਂ ਨੂੰ ਉਹ ਸਹੂਲਤਾਂ ਤੋਂ ਜਦੋਂ ਇਹ ਜਾਂਦੇ ਨੇ, ਤੁਹਾਨੂੰ ਦੱਸਿਆ ਹੀ ਹੈ ਸਾਥੀ ਨੇ, ਕਾਰਡ ਭਗਾ ਕੇ ਮਾਰਦੇ ਨੇ ਜੀ ਉਹ। ਤੇ ਸਾਡੇ ਸਾਥੀ ਦਾ ਇਲਾਜ ਹੈ ਜਿਹੜਾ ਬੜੀ ਮੁਸ਼ਕਲ ਨਾਲ ਸਾਨੂੰ ਕਰਾਉਣਾ ਪੈ ਰਿਹਾ ਹੈ। ਤੇ ਉਸ ਸੰਬੰਧ ਦੇ ਵਿੱਚ ਅੱਜ ਜਦੋਂ ਕੋਈ ਇਹਨਾਂ ਨੇ ਸਾਰਥਕ ਸਾਡਾ ਕੋਈ ਨਾ ਤਨਖਾਹ ਦਾ ਨਾ ਕੋਈ ਹੋਰ ਮਸਲਾ ਦਾ ਹੱਲ ਕੀਤਾ, ਤਾਂ ਸਾਨੂੰ ਮਜਬੂਰਨ ਸਾਨੂੰ ਜਿਹੜਾ ਇਹ ਘਿਰਾਓ ਹੈ ਕਰਨਾ ਪਿਆ ਜੀ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਚਮਕੌਰ ਸਿੰਘ ਮਹਿਰਾ।
ਚਮਕੌਰ ਸਿੰਘ ਜੀ, ਕੀ ਮੰਗਾਂ ਨੇ ਆਪਣੀਆਂ ਜੋ ਅੱਜ ਤੁਹਾਨੂੰ ਸੀਵਰੇਜ ਬੋਰਡ ਦੇ ਉੱਚ ਅਧਿਕਾਰੀਆਂ ਨੂੰ ਹੀ ਬੰਦੀ ਬਣਾਉਣਾ ਪੈ ਗਿਆ?
ਮੰਗਾਂ ਸਾਡੀਆਂ ਤਕਰੀਬਨ 2016 ਤੋਂ ਇਹ ਚੱਲਦੀਆਂ ਆ ਰਹੀਆਂ ਨੇ। ਇੱਕ ਸਾਲ ਤੋਂ ਤਾਂ ਲਗਾਤਾਰ ਹੀ, ਜਦੋਂ ਦੀ ਇਹ ਐਕਸ਼ਨ ਸਾਹਿਬ ਆਏ ਆ, ਇਹ ਮਤਲਬ ਕੰਪਨੀ ਨੂੰ ਬਿਲਕੁਲ ਨਹੀਂ ਕਹਿੰਦੇ ਕੁਛ।
ਕਿਉਂਕਿ ਜਿਹੜੀਆਂ ਸਾਡੀਆਂ ਮੰਗਾਂ ਨੇ, ਮੰਗਾਂ ਸਾਡੀਆਂ ਸਮੇਂ ਸਿਰ ਤਨਖਾਹਾਂ ਦੀ ਅਦਾਇਗੀ, ਵਰਕਰਾਂ ਦਾ ਉਹਨਾਂ ਦੇ ਖਾਤੇ 'ਚ EPF ਜਮ੍ਹਾਂ ਕਰਾਉਣਾ, ESIC card ਨੇ ਜਿਹੜੇ ਉਹ ਬਣਾ ਕੇ ਦੇਣ ਤਾਂ ਕਿ ਆਪਦਾ ਤੇ ਆਪਦੇ ਪਰਿਵਾਰ ਦਾ ਇਲਾਜ ਕਰਾ ਲੈਣਾ। ਕੁਝ ਬਕਾਏ ਨੇ, ਕੁਝ ਬੋਨਸ ਦੇ ਮਸਲੇ ਨੇ, ਸਾਡੀਆਂ ਨੌ ਮੰਗਾਂ ਨੇ, ਪਰ ਇਹ ਹਰੇਕ ਮੰਗ ਤੇ ਯੈਸ ਕਰ ਦਿੰਦੇ ਆ ਐਕਸੀਅਨ ਸਾਹਿਬ ਦੇ ਸਾਹਮਣੇ, ਮਾਨਯੋਗ SDM ਸਾਹਿਬ ਦੇ ਵੀ, ਕਿਉਂਕਿ ਪਿਛਲੇ ਮਹੀਨੇ ਦੇ ਵਿੱਚ ਇਹੀ ਇਸੇ ਤਰ੍ਹਾਂ ਇਸ ਦਫ਼ਤਰ ਦਾ ਘਿਰਾਓ ਕੀਤਾ ਗਿਆ ਸੀ। ਪੁਲਿਸ ਪ੍ਰਸ਼ਾਸਨ ਵਿੱਚ ਪੈ ਕੇ DSP ਸਾਹਿਬ ਨੇ SDM ਸਾਹਿਬ ਨਾਲ ਮੀਟਿੰਗ ਜਿਹੜੀ ਫਿਕਸ ਕਰਾਤੀ ਸੀ। ਉੱਥੇ ਮੀਟਿੰਗ 'ਚ ਸਾਰਾ ਕੁਝ ਲਿਖ ਕੇ ਦੇ ਆਏ, ਮੰਨ ਜਾਂਦੇ ਆ ਵੀ ਹਾਂ ਜੀ ਮੰਗਾਂ ਜਾਇਜ਼ ਨੇ, ਇਹਨੂੰ ਅਸੀਂ ਹੱਲ ਕਰਾਂਗੇ, ਇਹਨਾਂ ਨੂੰ ਸਮੇਂ ਸਿਰ ਤਨਖਾਹ ਦੀ ਅਦਾਇਗੀ ਅਸੀਂ ਕਰਾਂਗੇ। ਪਰ ਉਸ ਤੋਂ ਬਾਅਦ ਜਦੋਂ ਅਸੀਂ ਜਾ ਕੇ SDM ਸਾਹਿਬ ਨੂੰ ਦੱਸਦੇ ਹਾਂ ਵੀ SDM ਸਾਹਿਬ ਇਹਦਾ ਕੁਝ ਨਹੀਂ ਕਰਿਆ ਕੰਪਨੀ ਨੇ, ਤਾਂ ਉਹ ਵੀ ਕਹਿੰਦੇ ਆ ਵੀ ਤੁਸੀਂ ਹੁਣ ਐਂ ਕਰੋ, DC ਸਾਹਿਬ ਕੋਲ ਚਲੇ ਜਾਓ। ਇਸ ਤਰ੍ਹਾਂ ਦਾ ਪ੍ਰਸ਼ਾਸਨ ਦਾ ਰਵੱਈਆ ਹੈ।
ਸਰ, 22 ਲੱਖ ਰੁਪਏ ਦੱਸ ਰਹੇ ਸੀ, ਤੁਸੀਂ ਦੱਸ ਰਹੇ ਸੀ ਕਿ 22 ਲੱਖ ਰੁਪਇਆ ਕੰਪਨੀ ਦੇ ਖਾਤੇ ਵਿੱਚ ਪਵਾਇਆ, ਕਿ ਐਕਸੀਅਨ ਸਾਹਿਬ ਜਦੋਂ ਗੱਲ ਕਰ ਰਹੇ ਸੀਗੇ ਵੀ ਤੁਸੀਂ ਇਹਨਾਂ ਦੇ ਖਾਤੇ ਕਿਉਂ ਨਹੀਂ ਪਵਾਇਆ। ਕੰਪਨੀ ਦੀ ਨਲਾਇਕੀ ਹੈ, ਲੇਕਿਨ ਫਿਰ ਵੀ ਉਹਨਾਂ ਤੇ ਕੋਈ ਕਾਰਵਾਈ ਨਹੀਂ।
ਕੰਪਨੀ ਨੂੰ ਜਿਹੜੇ 22 ਲੱਖ ਰੁਪਈਆ ਦਿੰਦੇ ਆ, ਉਹ ਜੇ ਤਾਂ ਕਿਸੇ ਆਪਦੇ ਕਿਸੇ ਹੋਰ ਪ੍ਰੋਜੈਕਟਾਂ ਤੇ ਲਾ ਦਿੰਦੀ ਹੈ, ਜਾਂ ਸਾਡਾ ਸ਼ੱਕ ਇਹ ਹੈ ਵੀ ਇਹ ਇਹਨਾਂ ਦੀ ਰਲੀ ਮਿਲੀ ਗੇਮ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਇਸ ਵਿਭਾਗ ਦਾ ਜਿਹੜਾ CEO ਹੈ, ਸੰਜੇ ਪੋਪਲੀ ਰਿਹਾ, ਉਹਦੇ ਘਰੋਂ ਸੋਨੇ ਦੀਆਂ ਇੱਟਾਂ ਫੜੀਆਂ ਗਈਆਂ ਨੇ। ਹੁਣ ਜਿਹੜਾ ਕੰਪਨੀਆਂ ਦਾ, ਠੇਕੇਦਾਰਾਂ ਦਾ ਜਿਹੜਾ ਕਮਿਸ਼ਨ ਹੈ, ਇਹ ਉੱਪਰ ਤੱਕ ਇੱਟਾਂ ਬਣਾਉਣ ਵਾਸਤੇ ਲੱਗਿਆ ਹੋਇਆ ਹੈ।
ਸਰ, ਕੀ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੀਤਾਰਾਮ ਸ਼ਰਮਾ।
ਸ਼ਰਮਾ ਜੀ, ਕਿਸ ਤਰ੍ਹਾਂ ਅੱਜ ਆਪਣੇ ਮੰਗਾਂ ਨੇ, ਸੀਵਰੇਜ ਬੋਰਡ ਦੇ ਐਕਸੀਅਨ ਸਾਹਿਬ ਹੋ ਗਏ, ਉਹਨਾਂ ਦੇ ਜੋ ਸਾਥੀ ਨੇ, ਉਹਨਾਂ ਦਾ ਸਟਾਫ ਹੈ, ਉਹਨਾਂ ਨੂੰ ਬੰਦੀ ਬਣਾ ਲਿਆ ਗਿਆ ਹੈ ਤੇ ਜੋ ਕੰਪਨੀ ਹੈ ਉਹਨਾਂ ਦੇ ਅਧਿਕਾਰੀ ਵੀ ਵਿੱਚ ਹੀ ਬੈਠੇ ਨੇ।
ਪਹਿਲਾਂ ਤਾਂ ਧੰਨਵਾਦੀ ਹਾਂ ਤੁਹਾਡੇ ਚੈਨਲ ਦੇ, ਜਿਹੜੀ ਸਾਡੀ ਗੱਲ ਨੂੰ ਤੁਸੀਂ ਲੋਕਾਂ ਤੱਕ ਲੈ ਕੇ ਜਾਣ ਦੇ ਵਿੱਚ ਸਾਡੀ ਮਦਦ ਕਰੋਗੇ। ਅੱਜ ਦਾ ਜਿਹੜਾ Punjab Water Supply Sewerage Board ਦੇ ਵਿੱਚ ਇਸ ਤਰ੍ਹਾਂ ਹੀ ਤੁਸੀਂ ਹਾਲਾਤ ਦੇਖ ਰਹੇ ਹੋ ਕਿ ਅਧਿਕਾਰੀਆਂ ਦਾ ਤੇ ਕੰਪਨੀ ਅਧਿਕਾਰੀਆਂ ਦਾ ਜਿਹੜਾ ਘਿਰਾਓ ਉਹ ਜਥੇਬੰਦੀ ਵੱਲੋਂ ਕੀਤਾ ਹੋਇਆ। ਅਸੀਂ ਪਿਛਲੇ ਤਕਰੀਬਨ 15-16 ਮਹੀਨਿਆਂ ਤੋਂ, ਅਪ੍ਰੈਲ 23 ਤੋਂ ਸਾਡੀ ਜਿਹੜੀ ਗੱਲਬਾਤ ਆ ਉਹ ਮੰਗਾਂ ਦੇ ਸੰਬੰਧ ਵਿੱਚ ਚੱਲ ਰਹੀ ਆ। ਮੰਗਾਂ ਵੀ ਕੀ ਨੇ? ਮੁੱਢਲੀਆਂ ਮੰਗਾਂ ਨੇ। ਜਦੋਂ ਕੋਈ ਸਰਕਾਰ, ਕੋਈ ਅਦਾਰਾ ਐਗਰੀਮੈਂਟ ਕਰਦਾ ਲੇਬਰ ਦਾ, ਉਹਦੇ ਵਿੱਚ ਸ਼ਰਤਾਂ ਹੁੰਦੀਆਂ ਨੇ ਐਜ ਪਰ ਲੇਬਰ ਲਾ। ਉਹਦੇ ਮੁਤਾਬਕ ਉਹਨਾਂ ਨੇ ਉਹ ਸਾਰੀਆਂ ਸਹੂਲਤਾਂ ਠੇਕੇਦਾਰ ਨੇ, ਕੰਪਨੀ ਨੇ ਉਹਨਾਂ ਕਰਮਚਾਰੀਆਂ ਨੂੰ ਦੇਣੀਆਂ ਹੁੰਦੀਆਂ ਨੇ। ਪਰ ਉਹਦੇ ਵਿੱਚ ਜਿਹੜੀ ਕੰਪਨੀ ਆ ਉਹ ਕੋਈ ਵੀ ਕਿਸੇ ਤਰ੍ਹਾਂ ਦੀ ਸਹੂਲਤ ਆ ਇਹਨਾਂ ਕਰਮਚਾਰੀਆਂ ਨੂੰ ਨਹੀਂ ਦੇ ਰਹੀ। ਨਾ ਹੀ ਮਤਲਬ ਜਿਹੜਾ ਇੱਥੋਂ ਦਾ ਪ੍ਰਿੰਸੀਪਲ EMPLOYER ਆ, ਕਾਰਜਕਾਰੀ ਇੰਜੀਨੀਅਰ ਆ, ਉਹ ਇਹਦੀ ਸਿਰਦਰਦੀ ਲੈ ਰਿਹਾ। ਸਗੋਂ ਟਾਲ ਮਟੋਲ ਕਰਕੇ ਇਹ ਸਮਾਂ ਲਿਖਾਇਆ ਜਾ ਰਿਹਾ। ਬਾਕੀ ਅਜੇ ਤੱਕ ਜਿਹੜਾ ਪਹਿਲਾ ਸਾਡਾ ਮੁੱਦਾ, ਜਿਹੜੀ ਤਨਖਾਹ, ਉਹ ਹਰ ਇੱਕ ਕੋਈ ਵੀ ਕਿਸੇ ਵੀ ਸਿਸਟਮ ਦੇ ਵਿੱਚ ਕੰਮ ਕਰਦਾ ਹੋਵੇ, ਉਹਨੂੰ 7 ਤਰੀਕ ਨੂੰ ਤਨਖਾਹ ਮਿਲ ਜਾਣੀ ਚਾਹੀਦੀ ਹੈ, ਲੇਬਰ ਰੂਲ ਕਹਿੰਦੇ ਨੇ। ਪਰ ਇੱਥੇ ਤਨਖਾਹ 25 25, 30, ਦੋ ਦੋ ਮਹੀਨਿਆਂ ਦੀ ਵੀ ਇਕੱਠੀ ਹੋ ਜਾਂਦੀ ਆ, ਪਰ ਉਹ ਤਨਖਾਹਾਂ ਵੀ ਸਮੇਂ ਸਿਰ ਨਹੀਂ ਦਿੱਤੀਆਂ ਜਾਂਦੀਆਂ, ਜਿਸ ਕਰਕੇ ਇਹਨਾਂ ਕਰਮਚਾਰੀਆਂ ਵਿੱਚ ਸਖਤ ਰੋਸ ਆ ਕਿ ਅੱਜ ਤੱਕ ਵੀ ਤਨਖਾਹ ਇਹਨਾਂ ਨੂੰ ਸਾਡੇ ਨਾਲ ਹੋਈਆਂ ਪਿਛਲੀਆਂ ਮੀਟਿੰਗਾਂ ਦੇ ਵਾਅਦਿਆਂ ਦੇ ਮੁਤਾਬਕ ਉਹ ਤਨਖਾਹ ਵੀ ਨਹੀਂ ਦਿੱਤੀ ਗਈ। ਪਿਛਲੀਆਂ ਮੀਟਿੰਗਾਂ ਸਾਡੇ ਮਾਨਯੋਗ ਐਸਡੀਐਮ ਸਾਹਿਬ ਨਾਲ ਵੀ ਮੀਟਿੰਗਾਂ ਹੋਈਆਂ ਨੇ, ਨਗਰ ਕੌਂਸਲ ਧੂਰੀ ਦੇ ਵਿੱਚ ਵੀ ਉੱਥੋਂ ਦੇ ਪ੍ਰਧਾਨ ਜਾਂ ਉੱਥੋਂ ਦਾ ਜਿਹੜੇ ਐਮਸੀ ਸਾਹਿਬਾਨ
ਇੰਨੀਆਂ ਮੀਟਿੰਗਾਂ ਹੋ ਗਈਆਂ, ਇੰਨੇ ਧਰਨੇ ਲੱਗ ਗਏ, ਆਉਂਦੇ ਨੇ ਪ੍ਰਸ਼ਾਸਨ, ਹੱਲ ਕਰਵਾ ਦਿੰਦੇ ਨੇ, ਪੈਸੇ ਵੀ ਮਿਲ ਜਾਂਦੇ ਨੇ, ਕਿ ਕੋਈ ਪੱਕਾ ਹੱਲ ਨਹੀਂ ਕਿ ਅੱਜ ਤੋਂ ਤੁਸੀਂ ਧਰਨਾ ਲਗਾਇਆ ਗਿਆ ਕਿ ਕੋਈ ਇਸ ਵਿੱਚ ਕੋਈ ਪੱਕਾ ਸਿੱਟਾ ਨਿਕਲੇਗਾ ਕਿ ਮੁੜ ਕੇ ਧਰਨਾ ਲਗਾਉਣਾ ਨਾ ਪਵੇ ਆਪਾਂ ਨੂੰ?
ਇਹਦੇ ਵਿੱਚ ਸਾਡਾ ਇਹ ਮੰਨਣਾ ਜੀ ਕਿ ਜਿਹੜੀ ਇਹ ਪੇਮੈਂਟਾਂ ਕਰਦੇ ਨੇ, ਮਹਿਕਮੇ ਨੇ ਪੇਮੈਂਟਾਂ ਠੇਕੇਦਾਰ ਜਾਂ ਕੰਪਨੀ ਨੂੰ ਕਰਨੀਆਂ ਹੁੰਦੀਆਂ ਨੇ, ਉਹਦੇ ਵਿੱਚ ਇਹਨਾਂ ਦੀ ਕੋਈ ਰਲੀ ਮਿਲੀ ਭੁਗਤ ਹੁੰਦੀ ਹੈ, ਇਹਨਾਂ ਨੂੰ ਕਮਿਸ਼ਨ ਜਾਂਦੇ ਨੇ, ਜਿਸ ਕਰਕੇ ਕੰਪਨੀ ਤੇ ਉਹਨਾਂ ਉਸ ਤਰ੍ਹਾਂ ਦਾ ਪ੍ਰੈਸ਼ਰ ਨਹੀਂ ਬਣਾ ਸਕਦੇ ਕਿ ਉਹਨਾਂ ਨੂੰ ਉਹ ਪ੍ਰੈਸ਼ਰ ਦੇ ਨਾਲ ਕਹਿ ਸਕਣ ਵੀ ਤੁਸੀਂ ਪੇਮੈਂਟ ਇਹਨਾਂ ਦੀ ਇਸ ਤਰੀਕ ਤੇ ਨਿਰਧਾਰਤ ਸਮੇਂ ਤੇ ਪਾਓ, ਕਿਉਂਕਿ ਉਹਦੇ ਵਿੱਚ ਉਹਨਾਂ ਨੇ ਪਹਿਲਾਂ ਕਮਿਸ਼ਨ ਲਏ ਹੁੰਦੇ ਨੇ। ਇਹਨਾਂ ਦੀ ਚਾਹੇ ਮੁਰੰਮਤ ਦਾ ਕੰਮ ਹੋਵੇ, ਇਹਨਾਂ ਦੀ ਰਿਪੇਅਰ ਦਾ ਕੰਮ ਹੋਵੇ, ਹੋਰ ਤਰ੍ਹਾਂ ਦੇ ਕੰਮ ਜਿੰਨੇ ਵੀ ਅਦਾਰੇ ਦੇ ਵਿੱਚ ਕੰਮ ਚੱਲਦੇ ਨੇ, ਹਰ ਇੱਕ ਦੇ ਵਿੱਚ ਕੰਪਨੀਆਂ ਤੋਂ ਜਿਹੜੇ ਇੱਥੋਂ ਦੇ ਅਧਿਕਾਰੀ ਨੇ ਉਹ ਕਮਿਸ਼ਨ ਲੈਂਦੇ ਨੇ ਤੇ ਕਮਿਸ਼ਨ ਲੈ ਕੇ, ਵੱਡੇ ਵੱਡੇ ਕਮਿਸ਼ਨ ਲੈ ਕੇ ਫਿਰ ਜਿਹੜਾ ਸਾਡੇ ਲੋਕਾਂ ਦਾ ਉਹ ਸ਼ੋਸ਼ਣ ਵੀ ਕਰਦੇ ਨੇ। ਅਸੀਂ ਤੁਹਾਡੇ ਚੈਨਲ ਰਾਹੀਂ punjab ਸਰਕਾਰ ਨੂੰ ਬੇਨਤੀ ਕਰਾਂਗੇ ਕਿ ਇਹਨਾਂ ਦਾ ਨਿਪਟਾਰਾ ਜਿਹੜਾ ਉਹ ਜਲਦੀ ਕਰਵਾਇਆ ਜਾਵੇ।
ਜੇ ਨਿਪਟਾਰਾ ਨਹੀਂ ਜਲਦੀ ਹੁੰਦਾ, ਅੱਜ ਤੁਹਾਡੀ ਜੋ ਅੱਜ ਮੰਗ ਹੈ ਤੁਸੀਂ ਲਿਖਤੀ ਲੈਣ ਆਏ ਹੋਗੇ, ਜੇ ਨਹੀਂ ਪੂਰੀ ਹੁੰਦੀ ਤਾਂ ਅੱਜ ਜੋ ਤੁਸੀਂ ਬੰਦੀ ਬਣਾਏ ਹੋਏ ਨੇ, ਲੋਕ ਲਗਾ ਰੱਖਿਆ, ਨਾ ਕੋਈ ਅੰਦਰ ਆ ਸਕੇ ਨਾ ਬਾਹਰ ਜਾ ਸਕੇ, ਕਦ ਤੱਕ ਜਾਰੀ ਰਹੇਗਾ?
ਇਹ ਜਿਹੜਾ ਅਸੀਂ ਮਜਬੂਰ ਹੋ ਕੇ ਸਾਨੂੰ ਇਹਨਾਂ ਦਾ ਜਿਹੜਾ ਘਿਰਾਓ ਕਰਨ ਦਾ ਪ੍ਰੋਗਰਾਮ, ਇਹ ਅਸੀਂ ਲਗਾਤਾਰ ਪਿਛਲੇ 3 ਮਹੀਨੇ ਤੋਂ ਉਹਨਾਂ ਨੂੰ ਨੋਟਿਸ ਦਿੱਤਾ ਹੋਇਆ ਕਿ ਸਾਡਾ ਜਿਹੜਾ ਮੰਗਾਂ ਦੀ ਪ੍ਰਾਪਤੀ ਤੱਕ ਆ ਇਹ ਘਿਰਾਓ ਦਾ ਪ੍ਰੋਗਰਾਮ ਸਾਡਾ ਜਿਹੜਾ ਉਹ ਜਾਰੀ ਰਹੂਗਾ। ਅਸੀਂ ਪਿਛਲੇ ਦਿਨੀ ਇਹਨਾਂ ਨੂੰ ਇਹ ਨੋਟਿਸ ਦੇ ਗਏ ਸੀਗੇ, ਪਰ ਅੱਜ 4 ਵਜੇ ਜਿਹੜੀ ਮੀਟਿੰਗ ਹੋਈ ਆ ਉਹਦੇ ਵਿੱਚੋਂ ਇਹਨਾਂ ਨੇ ਠੀਕ ਨਹੀਂ ਸਮਝਿਆ ਕਿ ਇਹਨਾਂ ਦੇ ਜਿਹੜੀਆਂ ਮੰਗਾਂ ਦਾ ਨਿਪਟਾਰਾ ਕਰਕੇ ਕੋਈ ਪ੍ਰੋਸੀਡਿੰਗ ਜਾਰੀ ਕਰ ਦਿੱਤੀ ਜਾਂਦੀ। ਸਾਨੂੰ ਇਹ ਵੀ ਰੋਸ ਆ ਕਿ ਅਸੀਂ 15 ਕੁ ਮਿੰਟ ਦੇ ਵਿੱਚ ਜੋ ਇਹਨਾਂ ਨਾਲ ਗੱਲਬਾਤ ਹੋਈ ਆ ਉਹ ਸਿਰਫ ਕੰਪਨੀ ਨਾਲ ਹੀ, ਕੰਪਨੀ ਦੇ ਅਧਿਕਾਰੀਆਂ ਨਾਲ ਹੀ ਐਕਸੀਅਨ ਸਾਹਿਬ ਨੇ ਗੱਲਬਾਤ ਕੀਤੀ ਹੈ, ਜਥੇਬੰਦੀ ਨਾਲ ਕਿਸੇ ਤਰ੍ਹਾਂ ਦੀ ਕੋਈ ਨਹੀਂ ਗੱਲ ਕੀਤੀ। ਤੇ ਇਸ ਕਰਕੇ ਸਾਨੂੰ ਮਜਬੂਰਨ ਇਹ ਜਿਹੜਾ ਮਤਲਬ ਸਟੈਪ ਆ ਘਿਰਾਓ ਕਰਨ ਦਾ ਉਹ ਚੱਕਣਾ ਪਿਆ। ਜੇ ਨਹੀਂ ਮਸਲਾ ਸਾਡਾ ਹੱਲ ਹੁੰਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਿੱਖੇ ਸੰਘਰਸ਼ ਉਲੀਕਣ ਲਈ ਮਜਬੂਰ ਹੋਵਾਂਗੇ, ਜਿਨ੍ਹਾਂ ਦੀ ਇਹਨਾਂ ਦੀ ਖੁਦ ਦੀ ਜ਼ਿੰਮੇਵਾਰੀ ਹੋਏਗੀ।
ਸਰ, ਅੱਜ ਦੀ ਗੱਲ ਕਰ ਰਹੇ ਹਾਂ, ਜੇ ਅੱਜ ਕੋਈ ਲਿਖਤੀ ਨਹੀਂ ਮਿਲਦਾ ਤਾਂ ਕੀ ਇਹ ਗੇਟ ਬੰਦ ਰਹੇਗਾ?
ਹਾਂਜੀ, ਇਹ ਗੇਟ ਬਿਲਕੁਲ ਜਥੇਬੰਦੀ ਦਾ ਫੈਸਲਾ ਇਹ, ਜਦੋਂ ਤੱਕ ਸਾਡਾ ਕਿਸੇ ਤਰ੍ਹਾਂ ਦਾ ਕੋਈ ਸਾਨੂੰ ਸਾਰਥਕ ਹੱਲ ਨਹੀਂ ਮਿਲਦਾ ਜਾਂ ਪ੍ਰਸ਼ਾਸਨ ਇਹਦੇ ਵਿੱਚ ਆ ਕੇ ਸਾਡਾ ਕੋਈ ਨਵਾਂ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਮੀਟਿੰਗ ਨਹੀਂ ਅਰੇਂਜ ਹੁੰਦੀ, ਇਹਦਾ ਕੋਈ ਹੱਲ ਨਹੀਂ ਨਿਕਲਦਾ, ਤਾਂ ਇਹ ਘਿਰਾਓ ਜਾਰੀ ਰਹੇਗਾ।
ਇਹ ਸਨ ਸਾਡੇ ਨਾਲ ਆਗੂ ਜਿਨ੍ਹਾਂ ਨੇ ਦੱਸਿਆ ਹੈ ਕਿ ਜੇ ਇਹਨਾਂ ਦਾ ਕੋਈ ਪੱਕਾ ਹੱਲ ਹੁੰਦਾ, ਅੱਜ ਇਹਨਾਂ ਵੱਲੋਂ ਜੋ ਇਹ ਦਫ਼ਤਰ ਨੂੰ ਬੰਦ ਕਰ ਦਿੱਤਾ ਗਿਆ ਹੈ, ਉੱਚ ਅਧਿਕਾਰੀ ਐਕਸੀਅਨ ਸਾਹਿਬ ਵੀ ਇੱਥੇ ਨੇ, ਉਹਨਾਂ ਦਾ ਸਟਾਫ ਵੀ ਇੱਥੇ ਹੀ ਬੰਦੀ ਬਣੇ ਹੋਏ ਨੇ। ਤੇ ਜੋ ਗੱਲ ਕੀਤੀ ਜਾਵੇ ਸਾਹ ਪਲੌਂਜੀ ਕੰਪਨੀ ਜਿਨ੍ਹਾਂ ਕੋਲ ਠੇਕਾ ਹੈ ਉਹ ਵੀ ਇੱਥੇ ਹੀ ਨੇ, ਨਾ ਕਿਸੇ ਨੂੰ ਅੰਦਰ ਆਉਣ ਦਿੱਤਾ ਜਾ ਰਿਹਾ, ਨਾ ਕਿਸੇ ਨੂੰ ਬਾਹਰ ਜਾਣ ਦਿੱਤਾ। ਤਾਂ ਇਹਨਾਂ ਨੇ ਕਿਹਾ ਜੇ ਅੱਜ ਕੋਈ ਸਾਰਥਕ ਹੱਲ ਨਹੀਂ ਹੁੰਦਾ, ਕੋਈ ਲਿਖਤੀ ਨਹੀਂ ਮਿਲਦਾ, ਕੋਈ ਉੱਚ ਅਧਿਕਾਰੀ ਆ ਕੇ ਇਹਨਾਂ ਨੂੰ ਭਰੋਸਾ ਨਹੀਂ ਦਿਵਾਉਂਦਾ, ਤਾਂ ਅੱਜ ਚਾਹੇ ਇਹਨਾਂ ਨੂੰ ਇਹ ਰਾਤ ਧਰਨਾ ਇੱਥੇ ਜਾਰੀ ਰੱਖਣਗੇ। ਹੁਣ ਦੇਖਣਾ ਹੋਵੇਗਾ ਕਿ punjab ਸਰਕਾਰ ਜਾਂ ਪ੍ਰਸ਼ਾਸਨ ਵੱਲੋਂ ਇਹਨਾਂ ਦੀ ਕਦੋਂ ਗੱਲ ਸੁਣੀ ਜਾਂਦੀ ਹੈ ਤੇ ਇਹਨਾਂ ਦੀਆਂ ਮੰਗਾਂ ਕਦੋਂ ਪੂਰੀਆਂ ਕੀਤੀਆਂ ਜਾਂਦੀਆਂ ਹਨ। ਸੰਗਰੂਰ ਤੋਂ ਗੁਰਵਿੰਦਰ ਸਿੰਘ, ਪੰਜਾਬ ਬੋਲਦਾ।